ਸਤਿ ਸ਼੍ਰੀ ਅਕਾਲ ਦੋਸਤੋ, ਆਪ ਸਭ ਦਾ ਸਵਾਗਤ ਹੈ Punjabi Class ਚੈਨਲ ਦੇ ਵਿੱਚ। ਸੋ ਦੋਸਤੋ, ਲਗਾਤਾਰ ਕਾਫੀ ਸਾਰੇ ਕਮੈਂਟ ਵੀ ਆ ਰਹੇ ਸਨ ਤੇ ਬਹੁਤ ਸਾਰੇ ਮੈਂ ਦੇਖਿਆ ਹੈ ਯੂਟਿਊਬਰ ਨੇ ਉਹ ਵੀਡੀਓ ਪਾ ਰਹੇ ਨੇ ਕਿ ਛੁੱਟੀਆਂ ਵੱਧ ਗਈਆਂ ਨੇ 1 ਤੋਂ ਲੈ ਕੇ 15 ਜੁਲਾਈ ਤੱਕ, ਜਾਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਖਬਰਾਂ ਆ ਰਹੀਆਂ, ਛੁੱਟੀਆਂ ਵੱਧ ਜਾਣਗੀਆਂ। ਸੋ ਪੰਜਾਬ ਗੌਰਮੈਂਟ ਵੱਲੋਂ ਐਲਾਨ ਕਰ ਦਿੱਤਾ ਹੈ ਕਈਆਂ ਨੇ, ਇਸ ਤਰ੍ਹਾਂ ਦੀ ਵੀ ਹੈਡਿੰਗ ਪਾਈ ਹੋਈ ਹੈ। ਸੋ ਦੋਸਤੋ, ਇੱਥੇ ਤੁਹਾਡੀ ਜਾਣਕਾਰੀ ਲਈ ਤੁਹਾਨੂੰ ਸਪਸ਼ਟ ਤੌਰ ਤੇ ਦੱਸ ਦਿੰਦੇ ਹਾਂ, ਫਿਲਹਾਲ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਂ ਫਿਰ ਪੰਜਾਬ ਸਰਕਾਰ ਵੱਲੋਂ ਛੁੱਟੀਆਂ ਨੂੰ ਵਧਾਉਣ ਨੂੰ ਲੈ ਕੇ ਅਜੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਫੈਸਲਾ ਨਹੀਂ ਲਿਆ ਗਿਆ ਹੈ। ਹਾਂ, ਰਹੀ ਗੱਲ ਗਰਮੀ ਦੇ ਵਧਣ ਦੀ, ਜੀ ਹਾਂ, ਗਰਮੀ ਵਧੇਗੀ ਜ਼ਰੂਰ, ਕਿਉਂਕਿ ਜੇਕਰ ਮੌਨਸੂਨ ਲੇਟ ਹੁੰਦਾ ਹੈ, ਵੈਸੇ ਤਾਂ ਕਹਿਣਾ ਹੈ ਕਿ 28 29, ਵੈਸੇ ਅੱਜ ਜਦੋਂ ਵੀਡੀਓ ਬਣਾ ਰਹੇ ਅੱਜ ਵੀ ਸਵੇਰੇ ਬਾਰਿਸ਼ ਹੋ ਕੇ ਹਟੀ ਹੈ, ਸੋ ਮੌਸਮ ਅੱਗੇ ਨਾਲੋਂ ਠੰਡਾ ਹੈ। ਸੋ 1 ਜੁਲਾਈ ਤੱਕ ਜਿਹੜਾ ਹੈ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਮਾਨਸੂਨ ਜਿਹੜਾ ਹੈ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਆ ਜਾਵੇਗਾ। ਹੁਣ ਜੇਕਰ ਮੌਨਸੂਨ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਆ ਜਾਂਦਾ ਹੈ, ਸੋ ਲਗਾਤਾਰ ਬਾਰਿਸ਼ ਹੋਏਗੀ 1-1.5 ਮਹੀਨਾ, ਉਸ ਤੋਂ ਬਾਅਦ ਫਿਰ ਜਿਹੜਾ ਹੈ ਟੈਂਪਰੇਚਰ ਡਾਊਨ ਚਲੇ ਜਾਏਗਾ। ਸੋ ਜੇਕਰ ਇਸ ਗੱਲ ਨੂੰ ਧਿਆਨ 'ਚ ਰੱਖਿਆ ਜਾਵੇ ਤਾਂ ਸਕੂਲ ਫਿਰ ਖੁੱਲ੍ਹਦੇ ਬਣਦੇ ਹਨ, ਕਿਉਂਕਿ ਸਿਰਫ ਇੱਕ ਗਰਮੀ ਦਾ ਹੀ ਅਜਿਹਾ ਕਾਰਨ ਹੈ ਜਿਸ ਕਰਕੇ ਸਕੂਲਾਂ 'ਚ ਛੁੱਟੀਆਂ ਹੋ ਸਕਦੀਆਂ ਹਨ। ਪਰ ਜੇਕਰ ਮਾਨਸੂਨ ਆਉਂਦਾ ਹੈ ਸਮੇਂ ਸਿਰ ਤਾਂ ਫਿਰ ਮੀਂਹ ਪੈਣ ਦੇ ਨਾਲ ਜਿਹੜਾ ਹੈ ਮੌਸਮ ਦੇ ਵਿੱਚ ਜਿਹੜੀ ਹੈ ਤਾਪਮਾਨ 'ਚ ਗਿਰਾਵਟ ਆਵੇਗੀ, ਜਿਸ ਕਰਕੇ ਫਿਰ ਇਹ ਸਕੂਲ ਲੱਗਣਗੇ। ਸੋ ਇਹ ਹੈ ਪਹਿਲੀ ਅਪਡੇਟ। ਦੂਜੀ ਅਪਡੇਟ ਵੀ ਪੰਜਾਬ ਸਰਕਾਰ ਵੱਲੋਂ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ ਕੋਈ ਵੀ ਇਸ ਤਰ੍ਹਾਂ ਦੀ ਖਬਰ ਜਾਂ ਐਲਾਨ ਅਜੇ ਤੱਕ ਨਹੀਂ ਕੀਤਾ ਗਿਆ ਹੈ ਵੀ ਸਕੂਲਾਂ ਦੇ ਵਿੱਚ ਇਹ ਛੁੱਟੀਆਂ ਨੂੰ ਵਧਾ ਦੇਵਾਂਗੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਦੋਂ ਉਹਨਾਂ ਨੇ ਐਲਾਨ ਕਰਨਾ ਉਹ ਸਿੱਧਾ ਹੀ ਕਰ ਦੇਣਾ ਵੀ ਅਸੀਂ ਕਰਦੇ ਹਾਂ ਐਲਾਨ ਵੀ ਛੁੱਟੀਆਂ ਹੋਣਗੀਆਂ ਜਾਂ ਨਹੀਂ ਹੋਣਗੀਆਂ। ਸੋ ਇਹ ਮੈਂ ਵੀਡੀਓ ਇਸ ਕਰਕੇ ਬਣਾ ਰਿਹਾ ਕਿਉਂਕਿ ਵਿਦਿਆਰਥੀਆਂ ਦੇ ਬਹੁਤ ਸਾਰੇ ਕਮੈਂਟ ਵੀ ਆ ਰਹੇ ਸਨ। ਸੋ ਮੈਂ ਚਾਹੁੰਦਾ ਹਾਂ ਕਿ ਵਿਦਿਆਰਥੀਆਂ ਨੂੰ ਸਪਸ਼ਟ ਜਿਹੀ ਜਾਣਕਾਰੀ ਮਿਲੇ, ਠੀਕ ਹੈ ਜੀ। ਸੋ ਹੈ ਤਾਂ ਥੋੜ੍ਹੀ ਜਿਹੀ ਵਿਦਿਆਰਥੀਆਂ ਲਈ ਬੁਰੀ ਖਬਰ, ਕਿਉਂਕਿ ਛੁੱਟੀਆਂ ਸਾਰਿਆਂ ਨੂੰ ਚੰਗੀਆਂ ਲੱਗਦੀਆਂ ਹਨ। ਫਿਲਹਾਲ ਜੇਕਰ ਮੌਸਮ ਵਿਭਾਗ ਦੀ ਗੱਲ ਮੰਨੀਏ, 1 ਜੁਲਾਈ ਤੋਂ ਮੌਨਸੂਨ ਜਿਹੜਾ ਹੈ ਪੰਜਾਬ 'ਚ ਪੂਰੀ ਤਰ੍ਹਾਂ ਸਰਗਰਮ ਹੋ ਜਾਵੇਗਾ, ਸਕੂਲ ਲੱਗਣ ਦੇ ਚਾਂਸ ਪੂਰੇ ਪੂਰੇ ਬਣਦੇ ਹਨ। ਹਾਂ, ਜੇਕਰ ਮੌਨਸੂਨ ਦੇ ਵਿੱਚ ਦੇਰੀ ਹੋ ਜਾਂਦੀ ਹੈ ਜਾਂ ਫਿਰ ਮੌਨਸੂਨ ਸਮੇਂ ਤੋਂ ਪਹਿਲਾਂ ਖਤਮ ਹੋ ਜਾਂਦਾ ਹੈ, ਉਸ ਕੇਸ ਦੇ ਵਿੱਚ ਜੇਕਰ ਤਾਪਮਾਨ ਵੱਧ ਜਾਂਦਾ ਹੈ ਕਾਫੀ ਜ਼ਿਆਦਾ, ਜਿਸ ਕਾਰਨ ਫਿਰ ਬੱਚਿਆਂ ਨੂੰ ਸਕੂਲੋਂ ਛੁੱਟੀਆਂ ਦੇ, ਪਹਿਲਾਂ ਤਾਂ ਸਰਕਾਰ ਕੀ ਕਰੇਗੀ, ਪਹਿਲਾਂ ਸਰਕਾਰ ਸਕੂਲਾਂ ਦੇ ਸਮੇਂ 'ਚ ਤਬਦੀਲੀ ਕਰੇਗੀ, ਠੀਕ ਹੈ ਜੀ। ਜੇਕਰ ਇਸ ਦੇ ਬਾਵਜੂਦ ਵੀ ਨਹੀਂ ਉਹਨਾਂ ਦੀ ਗਰਮੀ ਬਹੁਤ ਜ਼ਿਆਦਾ ਵਧੀ ਹੋਈ ਹੈ, ਦਿਨੇ ਹੀ ਵੱਧ ਜਾਂਦੀ ਹੈ, ਤਾਂ ਫਿਰ ਛੁੱਟੀਆਂ ਜੇ ਹੋਣਗੀਆਂ ਵੀ, ਪਰ ਬੱਚਿਓ ਫਿਰ ਸਕੂਲ ਇਸ ਵਾਰੀ ਆਨਲਾਈਨ ਕਲਾਸਾਂ ਜ਼ਰੂਰ ਲੱਗਣਗੀਆਂ, ਇਹ ਵੀ ਗੱਲ ਪੱਕੀ ਹੈ। ਛੁੱਟੀਆਂ ਨਹੀਂ ਦਿੰਦੇ ਤੁਹਾਨੂੰ ਵੀ ਘਰ ਬਹਿ ਜਾਓ, ਚਲੋ ਕੋਈ ਗੱਲ ਨਹੀਂ, ਫਿਰ ਤੁਹਾਡੀਆਂ ਆਨਲਾਈਨ ਕਲਾਸਾਂ ਲੱਗਣਗੀਆਂ। ਸੋ ਇਹ ਨਾ ਸੋਚੋ ਵੀ ਪੜ੍ਹਾਈ ਤੁਹਾਡੀ ਹੁਣ ਕਰਨ ਦੀ ਜ਼ਰੂਰਤ ਨਹੀਂ ਪਏਗੀ। ਸੋ ਇਹ ਹੈ ਜੋ ਇਸ ਟਾਈਮ ਦਾ ਹਾਲ ਹੈ। ਸੋ ਤੁਹਾਨੂੰ ਮੈਂ ਦੱਸਣਾ ਜ਼ਰੂਰੀ ਸੀ ਕਿਉਂਕਿ ਬੱਚੇ ਕਮੈਂਟ ਕਰ ਰਹੇ ਸਨ ਕਿ ਸਰ ਛੁੱਟੀਆਂ ਨੂੰ ਲੈ ਕੇ ਸੱਚ ਸੱਚ ਖਬਰ ਦੱਸੋ। ਸੋ ਸੱਚ ਖਬਰ ਇਹੀ ਹੈ ਕਿ ਫਿਲਹਾਲ ਸਕੂਲ ਲੱਗਣ ਦੇ 90% ਚਾਂਸ ਨੇ ਤੇ ਮੌਨਸੂਨ ਵੀ ਸਮੇਂ ਸਿਰ ਆ ਰਿਹਾ ਹੈ, ਸੋ ਗਰਮੀ ਘਟ ਜਾਏਗੀ ਤਾਂ ਸਕੂਲ ਲੱਗਣਗੇ, ਠੀਕ ਹੈ ਜੀ। ਸੋ ਜੇਕਰ ਪੰਜਾਬ ਸਰਕਾਰ ਵੱਲੋਂ ਤਾਂ ਵੀ ਕੋਈ ਐਲਾਨ ਹੁੰਦਾ ਹੈ ਤਾਂ ਅਸੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਉਸੇ ਵੇਲੇ ਹਾਜ਼ਰ ਹੋ ਜਾਵਾਂਗੇ, ਠੀਕ ਹੈ ਜੀ। ਸੋ ਦੋਸਤੋ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਸੋ ਤਦ ਤੱਕ ਲਈ ਧੰਨਵਾਦ।